ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਅਮਰੀਕਾ ਨੂੰ ਗੱਲਬਾਤ ਨੂੰ ਗੁੰਝਲਦਾਰ ਦੱਸਿਆ। ਕਾਰਨੀ ਨੇ ਇਹ ਪ੍ਰਤੀਕਿਰਿਆ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਸੰਭਾਵਿਕ ਨਵੇਂ ਟੈਰਿਫਾਂ ਤੇ ਕੈਨੇਡਾ ਨਾਲ ਸਾਰੀਆਂ ਵਪਾਰਕ ਗੱਲਾਬਾਤਾਂ ਨੂੰ ਖਤਮ ਕਰਨ ਦੇ ਐਲਾਨ ਤੇ ਕੀਤੀ। ਉਹਨਾਂ ਸਥਾਨਕ ਮੀਡੀਆ ਨੂੰ ਦੱਸਿਆ, ਅਸੀਂ ਕੈਨੇਡੀਅਨ ਦੇ ਹਿੱਤਾਂ ਵਿੱਚ ਇਹ ਗੁੰਝਲਦਾਰ ਗੱਲਬਾਤ ਜਾਰੀ ਰੱਖਾਂਗੇ। ਇਹ ਇੱਕ ਗੱਲਬਾਤ ਹੈ। ਟਰੰਪ ਨੇ ਸ਼ੁੱਕਰਵਾਰ ਨੂੰ ਐਲਾਨ ਕੀਤਾ ਕਿ ਅਮਰੀਕਾ ਕੈਨੇਡਾ ਨਾਲ ਸਾਰੀਆਂ ਵਪਾਰਕ ਗੱਲਾਬਾਤਾਂ ਨੂੰ ਖਤਮ ਕਰ ਦੇਵੇਗਾ, ਕਿਉਂਕਿ ਅਮਰੀਕੀ ਤਕਨਾਲੋਜੀ ਕੰਪਨੀਆਂ ਤੇ ਕੈਨੇਡਾ ਦਾ ਡਿਜੀਟਲ ਸੇਵਾ ਟੈਕਸ ਲਗਾਇਆ ਗਿਆ ਹੈ। ਟਰੰਪ ਨੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਪਾ ਕੇ ਕਿਹਾ ਕਿ ਅਮਰੀਕੀ ਤਕਨਾਲੋਜੀ ਕੰਪਨੀਆਂ ਤੇ ਕੈਨੇਡਾ ਦਾ ਡਿਜੀਟਲ ਸੇਵਾ ਟੈਕਸ ਅਮਰੀਕਾ ਤੇ ਸਿੱਧਾ ਅਤੇ ਸਪਸ਼ਟ ਹਮਲਾ ਹੈ। ਡਿਜੀਟਲ ਸੇਵਾ ਟੈਕਸ ਤਹਿਤ, ਜੋ ਕਿ ਤੀਹ ਜੂਨ ਤੋਂ ਲਾਗੂ ਹੋਵੇਗਾ, ਐਮਾਜ਼ਨ, ਗੂਗਲ, ਮੈਟਾ, ਉਬੇਰ ਅਤੇ ਏਅਰਬੀਐਨਬੀ ਵਰਗੀਆਂ ਅਮਰੀਕੀ ਕੰਪਨੀਆਂ ਨੂੰ ਕੈਨੇਡੀਅਨ ਉਪਭੋਗਤਾਵਾਂ ਤੋਂ ਹੋਣ ਵਾਲੇ ਮਾਲੀਏ ਤੇ ਤਿੰਨ ਪ੍ਰਤੀਸ਼ਤ ਫੀਸ ਅਦਾ ਕਰਨੀ ਪਵੇਗੀ।